चौधरी चरण सिंह की बात हो चाहे डॉक्टर स्वामीनाथन जी की बात हो उन्हें भारत रत्न देने का मतलब तभी बनता है अगर उनकी बातें लागू की गई हों चौधरी चरण सिंह को बहुत थोड़ा समय मिला प्रधानमंत्री के तौर पर उन्होंने बातें बहुत की मगर उनको समय नहीं और दिया गया बातें लागू करने के लिए ऐसे बातें तो उससे भी ज़्यादा चौधरी चरण सिंह से भी ज़्यादा मोदी जी कर रहे हैं दस साल हो गए बातें करते वादे करने को स्वामीनाथन कमीशन की रिपोर्ट लागू करने का वादा किया किसानों की आमदन दुगनी करने का वादा किया मगर एक भी बात लागू नहीं की ऐसे लोगों को स्वामीनाथन जी तो वाकई हकदार हैं भारत रत्न के मगर अगर उनकी रिपोर्ट लागू नहीं की जाती उनकी सोच जो किसानों के पक्ष में उन्होंने सुझाव दिए हैं वो लागू नहीं किए जाते तो ये ड्रामा ही लगता है मुझे तो हम तो इसको ड्रामा ही मानेंगे जो भारत सरकार ने आज्ञा ਨੂੰ भारत रत्न देने की बात की है नरसिम्हा राव तो साडा स्पष्ट ਹੈਗਾ ਵੀ ਜਿਹੜੀਆਂ ਨੀਤੀਆਂ ਉਹਨੇ ਲਾਗੂ ਕੀਤੀਆਂ ਉਹ ਹਰ ਤਾਪਕੇ ਲਈ ਘਾਤਗੀਆਂ ਉਹੋ ਜਿਹੜੀਆਂ ਹੈਗੀਆਂ سرمਾਈਦਾਰਾਂ ਪੱਖੀ ਨੀਤੀਆਂ ਨੇ ਅਸੀਂ ਕਿਸੇ ਵੀ ਤਰ੍ਹਾਂ ਨਾਲ ਉਹਦੇ ਨਾਲ ਸਹਿਮਤ ਨਹੀਂ ਜਿੱਥੋਂ ਤੱਕ ਸੁਆਮੀਨਾਥਨ ਦੀ ਸਬੰਧ ਹੈਗਾ ਸੁਆਮੀਨਾਥਨ ਨੇ ਇੱਕ ਰਿਪੋਰਟ ਲਿਖੀ ਸੀ ਜਿਹੜੀ ਮਨਮੋਹਨ ਸਿੰਘ ਨੇ ਲਿਖਵਾਈ ਸੀ ਉਹਦੇ ਕੋਲ ਸੁਆਮੀਨਾਥਨ ਕਮਿਸ਼ਨ ਮਨਮੋਹਨ ਸਿੰਘ ਨੇ ਭਾਇਆ ਸੀਗਾ ਉਹਨੇ ਜੋ ਰਿਪੋਰਟ ਲਿਖੀ ਸੀ ਉਹ ਚ ਕਾਫੀ ਗੱਲਾਂ ਜਿਹੜੀਆਂ ਹੈਗੀਆਂ ਕਿਸਾਨਾਂ ਦੇ ਪੱਖ ਦੀਆਂ ਸੀ ਜਿਵੇਂ ਸੀ 2 50 ਦਾ ਫਾਰਮੂਲਾ ਜਿਹੜਾ ਅਸੀਂ ਵੀ ਅੱਜ ਵੀ ਕਿਸਾਨ ਜਥੇਬੰਦੀਆਂ ਮੰਗ ਕਰਦੇ ਆ ਕਿ ਉਸ ਫਾਰਮੂਲੇ ਦੇ ਮੁਤਾਬਕ ਜਿਹੜਾ ਹੈਗਾ ਉਹ ਸਾਨੂੰ ਕਿਸਾਨਾਂ ਨੂੰ ਪੈਸੇ ਮਿਲਣੇ ਚਾਹੀਦੇ ਆ ਪਰ ਕਿਉਂਕਿ ਮੋਦੀ ਸਰਕਾਰ ਨੇ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦਾ ਲਾਗੂ ਨਹੀਂ ਕੀਤੀ ਨਾ ਮਨਮੋਹਨ ਸਿੰਘ ਨੇ ਕੀਤੀ ਹੈ ਹੁਣ ਜਿਹੜਾ ਭਾਰਤ ਰਤਨ ਦੇਣ ਦੀ ਗੱਲ ਕੀਤੀ ਜਾ ਰਹੀ ਹੈਗੀ ਸਵਾਮੀਨਾਥਨ ਤੁਸ਼ਣ ਜਾਂ ਦੂਸਰਿਆਂ ਨੂੰ ਉਹ ਸਿਰਫ ਵੋਟਾ ਕਰਕੇ ਆ ਵੋਟਾਂ ਤੋਂ ਬਿਨਾ ਸਰਕਾਰ ਦਾ ਕੋਈ ਮਕਸਦ ਨਹੀਂ ਇਹਦੋਂ ਪਹਿਲਾਂ ਵੀ ਇੱਕ ਬੈਚ ਕੱਢਿਆ ਉਹਨਾਂ ਨੇ ਭਾਰਤ ਰਤਨ ਫਲਾਣੇ ਫਲਾਣ ਨੂੰ ਦਿੱਤੀ ਜਾਮੇਗੀ ਉਹ ਵੀ ਇਹੀ ਸੋਚ ਕੇ ਕੀਤਾ ਵੀ ਜਿਹੜੇ ਜਿਹੜੇ ਤਾਬਕੇ ਤੋਂ ਜਿਹੜੀ ਜਾਤ ਤੋਂ ਵੋਟਾਂ ਲੈਣੀਆਂ ਜਿਨ੍ਹਾਂ ਤੋਂ ਵੋਟਾਂ ਲੈਣੀਆਂ ਉਹਨਾਂ ਦੇ ਨਾਂ ਜਿਹੜੇ ਹੋ ਅਨਾਉਂਸ ਕਰ ਦਿੰਦੇ ਤੇ ਉਹਨਾਂ ਨੂੰ ਹੀ ਦੂਰੇ ਹੈ